ਹਾਂਜੀ ਮਿੱਤਰੋ, ਕੀ ਹਾਲ ਹੈ? ਇਸ ਟਾਈਮ ਆਪਾਂ ਖੜੇ ਆ NK petrol pump ਦੇ ਸਾਹਮਣੇ, ਪਿੰਡ ਜੱਜਲ। ਭਰਾ ਹੋਰ ਇਹੋ ਰੀ ਸ਼ਹਿਦ ਵੇਚਦੇ ਆ, ਵਧੀਆ ਕੁਆਲਿਟੀ ਦਾ ਸ਼ਹਿਦ ਹੈ ਇਹਨਾਂ ਕੋਲੇ KBF। ਭਰਾ ਦਾ ਪਿੰਡ ਆ ਲੇਲੇ ਵਾਲਾ, ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਕੋਲੇ ਵਧੀਆ ਸੁੱਧ ਦੇਸੀ ਸ਼ਹਿਦ ਹੈ ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣਾ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ।
ਹੋਰ ਠੀਕ ਆ ਬਾਈ?
ਹਾਂ ਬਾਈ, ਠੀਕ ਆ ਵਧੀਆ।
ਬਾਈ, ਇਹ ਸ਼ਹਿਦ ਤੁਸੀਂ ਆਪਣਾ ਤਿਆਰ ਕਰਦੇ ਹੋ?
ਹਾਂਜੀ ਵੀਰੇ, ਆਪਣਾ ਸ਼ਹਿਦ ਤਿਆਰ ਕੀਤਾ ਜੀ ਇਹ।
ਹਾਂਜੀ।
ਸ਼ਹਿਦ ਆਪਣੇ ਕੋਲੇ ਬੇਰੀ ਦਾ ਜੀ।
ਹਾਂ।
ਇੱਕ ਆਪਣੇ ਕੋਲੇ ਮੁਰੱਬੇ ਆ ਜੀ।
ਠੀਕ ਹੈ।
ਜਿਵੇਂ ਆਂਵਲਾ ਹੋ ਗਿਆ ਜੀ, ਲਸਣ ਦਾ ਜੀ ਤੇ ਖਜੂਰਾਂ ਦਾ, ਇਹ ਆਪਣੇ ਕੋਲੇ ਸ਼ਹਿਦ ਦੇ ਵਿੱਚ ਤਿਆਰ ਕੀਤੇ ਹੋਏ ਆ ਜੀ ਸਾਰੇ ਆਪਦੇ।
ਠੀਕ ਹੈ।
ਹਾਂਜੀ।
ਵਧੀਆ ਕੁਆਲਿਟੀ ਦਾ ਸ਼ਹਿਦ ਆ ਬਾਈ?
ਵਧੀਆ, ਇੱਕ ਨੰਬਰ ਸ਼ਹਿਦ ਹੋਊਗਾ। ਪਿੰਡ ਆਪਣਾ ਲੇਲੇ ਵਾਲਾ ਬਾਈ ਜੀ।
ਠੀਕ ਹੈ।
ਹਾਂਜੀ, ਇੱਥੇ ਹਰ ਵਾਰੀ ਲਾਉਣੇ ਆ ਸਟਾਲ, ਇੱਥੇ ਵਧੀਆ ਸ਼ਹਿਦ ਵਿਕਦਾ ਹੈਗਾ, ਵਧੀਆ ਚੀਜ਼ ਦਿੰਦੇ ਆਪਾਂ, ਵਧੀਆ ਇੱਕ ਨੰਬਰ।
ਤੁਹਾਡਾ ਆਪਦਾ ਫਾਰਮ ਹੈ ਇਹ?
ਹਾਂਜੀ ਵੀਰੇ, ਆਪਦਾ ਜੀ।
ਦੇਖ ਸਕਦੇ ਹੋ ਬਾਈ ਤੁਸੀਂ, ਬਾਈ ਦਾ ਆਪਦਾ ਫਾਰਮ ਹੈ ਤੇ ਬਾਈ ਹੋਰੀ ਸ਼ਹਿਦ ਇੱਥੇ ਆਪ ਤਿਆਰ ਕਰਦਾ ਹੈ, ਆਪਦੀਆਂ ਮੱਖੀਆਂ ਰੱਖੀਆਂ ਹੋਈਆਂ ਤੇ ਆਪਦਾ ਹੀ ਇੱਥੇ ਫਾਰਮ ਹੈ। ਇੱਕ ਵਾਰ ਫੇਰ ਲੋਕੇਸ਼ਨ ਦੱਸ ਦਿੰਦਾ, NK petrol pump ਦੇ ਸਾਹਮਣੇ, ਪਿੰਡ ਜੱਜਲ ਤੇ KBF ਬਾਈ ਦਾ ਫਾਰਮ ਦਾ ਨਾਮ ਹੈ ਤੇ ਪਿੰਡ ਲੇਲੇ ਵਾਲਾ, ਜ਼ਿਲ੍ਹਾ ਬਠਿੰਡਾ। ਬਾਈ ਸੁੱਧ ਦੇਸੀ ਸ਼ਹਿਦ ਮਿਲੂਗਾ, ਕੋਈ ਇਹਦੇ ਵਿੱਚ ਮਿਲਾਵਟ ਨਹੀਂ ਹੈਗੀ। ਤੇ ਬਾਕੀ ਬਾਈ ਆਪਦਾ ਨੰਬਰ ਬੋਲ ਦਿੰਦਾ ਤੇ ਜੇ ਕਿਸੇ ਨੂੰ ਲੋੜ ਹੋਈ ਤਾਂ ਸੰਪਰਕ ਜ਼ਰੂਰ ਕਰੋ ਬਾਈ ਨਾਲ। ਬਾਈ, ਨੰਬਰ ਬੋਲੀ ਤੇਰਾ।
ਨੰਬਰ ਬਾਈ 99141 76159।
ਇੱਕ ਵਾਰੀ ਫੇਰ ਬੋਲ।
99141 ਵੀਰੇ, 76159।
ਬਾਈ ਵਧੀਆ ਦੇਸੀ ਸੁੱਧ ਸ਼ਹਿਦ ਹੈ, ਕਿਉਂ ਠੰਡ ਦੀ ਰੁੱਤ ਆ ਗਈ, ਜਵਾਕਾਂ ਖਾਤਰ ਖੰਘ ਖੰਘ ਹੋ ਜਾਂਦੀ ਹੈ, ਜ਼ੁਕਾਮ ਖੰਘ ਜ਼ੁਕਾਮ ਜਵਾਕਾਂ ਨੂੰ ਹੋ ਜਾਂਦਾ। ਬਾਈ ਜੇ ਕਿਸੇ ਨੂੰ ਚਾਹੀਦਾ ਤਾਂ ਭਰਾ ਨਾਲ ਸੰਪਰਕ ਜ਼ਰੂਰ ਕਰ ਲਿਓ। ਸ਼ਹਿਦ ਦੀ ਕੁਆਲਿਟੀ ਚੈੱਕ ਕਰ ਲਿਓ ਤੁਸੀਂ, ਵਧੀਆ ਸੁੱਧ ਦੇਸੀ ਸ਼ਹਿਦ ਆ ਬਾਈ। ਇੱਕ ਵਾਰ ਫਾਰਮ ਤੇ ਫੇਰ ਝਾਕ ਮਾਰ ਲਓ।